ਅਗਰ ਤੁਸੀਂ ਇੱਥੇ ਇੱਕ ਵਾਰੀ ਕੰਮ ਸ਼ੁਰੂ ਕਰਤਾ, ਤੁਸੀਂ ਮਹੀਨੇ ਦੇ ਵਿੱਚ ਤੁਸੀਂ ਲੱਖਾਂ ਰੁਪਇਆ ਤੁਸੀਂ ਕਮਾਓਗੇ। ਮੈਂ ਤੁਹਾਨੂੰ ਗਰੰਟੀ ਦਿੰਦਾ, ਮੇਰਾ ਵਾਅਦਾ ਹੈ ਤੁਹਾਡੇ ਨਾਲ। ਮੰਨ ਕੇ ਚੱਲੋ ਘੱਟੋ ਘੱਟ ਤੁਸੀਂ ਪੰਜ ਸੌ ਤੋਂ ਲੈ ਕੇ ਹਜ਼ਾਰ ਡਾਲਰ, ਹਜ਼ਾਰ ਡਾਲਰ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਤੁਸੀਂ ਪੰਜ ਸੌ ਡਾਲਰ ਦਾ ਦੇਖ ਲਓ, ਤੁਸੀਂ ਕੰਮ ਕਰੋਗੇ ਨਾ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜੇ ਉਹਨਾਂ ਦੀ ਦਸ ਮਿੰਟ ਦੀ ਵੀਡੀਓ ਆ ਨਾ, ਤਾਂ ਉਹਨਾਂ ਨੇ ਘੱਟੋ ਘੱਟ ਤਿੰਨ ਤੋਂ ਲੈ ਕੇ ਚਾਰ ਲੱਖ ਰੁਪਈਆ ਸਿਰਫ ਇੱਕ ਵੀਡੀਓ ਤੋਂ ਕਮਾਇਆ ਹੋਣਾ, ਇੱਕ ਵੀਡੀਓ ਤੋਂ ਤਿੰਨ ਤੋਂ ਚਾਰ ਲੱਖ ਰੁਪਈਆ। ਅਗਰ ਤੁਸੀਂ ਵੀ ਮਹੀਨੇ ਦੇ ਤੁਸੀਂ ਲੱਖ ਰੁਪਈਆ ਕਮਾਉਣਾ ਚਾਹੁੰਦੇ ਹੋ ਫੇਸਬੁੱਕ, YouTube, Instagram ਤੋਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ YouTube, Facebook ਤੇ Instagram ਇਹਨਾਂ ਤੋਂ ਲੋਕੀ ਬਹੁਤ ਹੀ ਵਧੀਆ ਮਹੀਨੇ ਦੇ ਲੱਖਾਂ ਰੁਪਏ ਕਮਾ ਰਹੇ ਨੇ। ਉਹ ਚੈਨਲ ਤੁਹਾਡਾ ਮੋਨੀਟਾਈਜੇਸ਼ਨ ਹੋਵੇਗਾ, ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਉਹ ਕਿਹੜਾ ਟੌਪਿਕ ਆ, ਤੁਸੀਂ ਕਿਵੇਂ ਕੰਮ ਕਰਨਾ ਵਾ, ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਓ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਆਓ ਦੋਸਤੋ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਉਹ ਕਿਹੜੀ ਕੰਮ ਆ ਜਿਹੜਾ ਤੁਸੀਂ ਅਗਰ ਕਰਦੇ ਹੋ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਆਪਣਾ ਇੱਕ YouTube, Facebook, Instagram ਤੇ ਤੁਸੀਂ ਆਪਣਾ ਚੈਨਲ ਬਣਾ ਲੈਣਾ, ਕਿਉਂਕਿ ਮੈਂ ਆਪਣੀ ਵੀਡੀਓ ਦੇ ਵਿੱਚ ਜਿੰਨੇ ਵੀ ਤੁਹਾਨੂੰ ਪੈਸੇ ਕਮਾਉਣ ਦੇ ਆਈਡੀਆ ਦੱਸਦਾ ਵਾਂ, ਉਹ ਸਿਰਫ ਮੈਂ ਤਿੰਨ ਪਲੇਟਫਾਰਮਾਂ ਤੋਂ ਹੀ ਦੱਸਦਾ ਵਾਂ, YouTube, Facebook, Instagram ਜਾਂ ਫਿਰ Telegram ਤੇ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ YouTube, Facebook ਤੇ Instagram ਇਹਨਾਂ ਤੋਂ ਲੋਕੀ ਬਹੁਤ ਹੀ ਵਧੀਆ ਮਹੀਨੇ ਦੇ ਲੱਖਾਂ ਰੁਪਏ ਕਮਾ ਰਹੇ ਨੇ ਤੇ ਤੁਸੀਂ ਵੀ ਕਮਾ ਸਕਦੇ ਹੋ। ਟੈਲੈਂਟ ਤੁਹਾਡੇ ਅੰਦਰ ਵੀ ਹੈਗਾ, ਤੁਹਾਡੇ ਕੋਲ ਸਭ ਕੁਝ ਹੈਗਾ ਵਾ, ਬਸ ਕੀ ਆ ਤੁਹਾਨੂੰ ਕਿਸੇ ਨੇ ਗਾਈਡ ਨਹੀਂ ਕੀਤਾ ਸਹੀ ਤਰੀਕੇ ਨਾਲ ਵੀ ਤੁਸੀਂ ਆਹ ਟੌਪਿਕਾਂ ਤੇ ਤੁਸੀਂ YouTube, Facebook, Instagram ਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦਿਓ ਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਤੁਹਾਨੂੰ ਗਾਈਡ ਕਿਸੇ ਨੇ ਨਹੀਂ ਕੀਤਾ ਹੈਗਾ। ਸੋ ਉਸ ਚੀਜ਼ ਦੀ ਤੁਸੀਂ ਬਿਲਕੁਲ ਵੀ ਚਿੰਤਾ ਨਹੀਂ ਕਰਨੀ ਹੈਗੀ। ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰਨ ਵਾਸਤੇ ਤੁਹਾਡਾ ਛੋਟਾ ਭਰਾ ਬੈਠਾ ਵਾ। ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਸਹੀ ਤਰੀਕੇ ਨਾਲ ਤੁਹਾਨੂੰ ਗਾਈਡ ਕਰਦਾ ਰਹਿਣਾ ਵਾ। ਅਗਰ ਤੁਸੀਂ ਵੀ ਮਹੀਨੇ ਦੇ ਤੁਸੀਂ ਲੱਖ ਰੁਪਏ ਕਮਾਉਣਾ ਚਾਹੁੰਦੇ ਹੋ ਫੇਸਬੁੱਕ, YouTube, Instagram ਤੋਂ, ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਵਾ। ਸੋ ਜਿਵੇਂ ਆਪਾਂ ਗੱਲ ਕਰਦੇ ਪਏ ਸੀ ਕਿ ਤੁਸੀਂ YouTube, Facebook, Instagram ਤੇ ਤੁਸੀਂ ਆਪਣਾ ਇੱਕ ਚੈਨਲ ਬਣਾ ਲੈਣਾ। ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਇੱਕ ਚੀਜ਼ ਦੇਖਣੀ ਆ, ਤੁਸੀਂ ਨਾ ਮੰਨ ਕੇ ਚੱਲੋ ਤੁਸੀਂ ਆਪਣੇ ਚੈਨਲ ਦਾ ਨਾਮ ਰੱਖ ਲੈਣਾ ਟੋਪ ਦਸ ਜਾਂ ਰੱਖ ਲੈਣਾ ਟੋਪ ਵੀਹ ਜਾਂ ਆਪਣਾ ਕੋਈ ਹੋਰ ਜੋ ਵੀ ਤੁਹਾਨੂੰ ਵਧੀਆ ਲੱਗੇ। ਜੋ ਨਾਮ ਤੁਸੀਂ YouTube ਤੇ ਰੱਖੋਗੇ ਉਹੀ ਨਾਮ ਤੁਸੀਂ Facebook ਤੇ ਰੱਖਣਾ, ਉਹੀ ਨਾਮ ਤੁਸੀਂ Instagram ਦੇ ਉੱਤੇ ਰੱਖਣਾ। ਇੱਕ ਨਾਮ ਦਾ ਤੁਸੀਂ ਤਿੰਨ ਪਲੇਟਫਾਰਮਾਂ ਦੇ ਉੱਤੇ ਤੁਸੀਂ ਰਜਿਸਟਰ ਕਰ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੈ, ਜਦੋਂ ਤੁਸੀਂ ਆਪਣਾ ਚੈਨਲ ਬਣਾ ਲਓਗੇ, ਤੁਸੀਂ ਕੀ ਕਰਨਾ ਵਾ, ਤੁਸੀਂ ਉਹਦੇ ਵਿੱਚ ਵੀਡੀਓ ਕਿਸ ਟੌਪਿਕ ਦੇ ਉੱਤੇ ਪਾਉਣੀਆਂ ਨੇ, ਤੁਸੀਂ ਨਾ ਸਰਚ ਕਰਨਾ ਵਾ, Google ਤੇ ਜਾਓਗੇ ਨਾ, ਤੁਸੀਂ Google ਤੇ ਸਰਚ ਕਰਿਓ ਟੋਪ ਦਸ, ਟੋਪ ਦਸ ਕ੍ਰਿਕਟਰ, ਟੋਪ ਦਸ ਕ੍ਰਿਕਟਰ, ਠੀਕ ਆ। ਜਦੋਂ ਤੁਸੀਂ ਟੋਪ ਦਸ ਕ੍ਰਿਕਟਰ ਲਿਖੋਗੇ, ਤੁਸੀਂ ਇੱਥੇ ਲਿਖਦੇ ਹੋ ਇੰਡੀਆ, ਇੰਡੀਆ, ਠੀਕ ਹੈ ਜੀ। ਟੋਪ ਦਸ ਕ੍ਰਿਕਟਰ ਲਿਖੋਗੇ ਇੰਡੀਆ, ਤਾਂ ਤੁਸੀਂ ਉਹਦੇ ਤੇ ਬਣਾ ਸਕਦੇ ਹੋ ਵੀ ਟੋਪ ਦਸ ਕ੍ਰਿਕਟਰ ਨੇ ਜਿਹੜੇ। ਇਹ ਵੀਡੀਓ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ। ਕ੍ਰਿਕਟ ਦੇ ਪਿੱਛੇ ਨਾ ਲੋਕੀ ਬਹੁਤ ਜ਼ਿਆਦਾ ਪਏ ਹੋਏ ਨੇ, ਹੱਥ ਧੋ ਕੇ ਪਏ ਹੋਏ ਨੇ। ਆਈ ਪੀ ਐਲ ਹੋਵੇ ਜਾਂ ਫਿਰ ਵਨ ਡੇ ਹੋਵੇ ਜਾਂ ਟੈਸਟ ਮੈਚ ਹੋਵੇ, ਲੋਕ ਦੇਖਦੇ ਹੀ ਦੇਖਦੇ ਨੇ ਤੇ ਉਹ ਚੀਜ਼ਾਂ ਵੀ ਸਰਚ ਕਰਦੇ ਨੇ ਵੀ ਟੋਪ ਦਸ ਇੰਡੀਆ ਦੇ ਖਿਡਾਰੀ ਕਿਹੜੇ ਨੇ, ਟੋਪ ਦਸ ਪੂਰੇ ਵਰਲਡ ਦੇ ਕਿਹੜੇ ਖਿਡਾਰੀ ਨੇ, ਟੋਪ ਦਸ ਆਸਟ੍ਰੇਲੀਆ ਦੇ ਕਿਹੜੇ ਖਿਡਾਰੀ ਨੇ, ਟੋਪ ਦਸ ਨਿਊਜ਼ੀਲੈਂਡ ਦੇ ਕਿਹੜੇ ਖਿਡਾਰੀ ਨੇ, ਟੋਪ ਦਸ ਇੰਗਲੈਂਡ ਦੇ ਕਿਹੜੇ ਖਿਡਾਰੀ ਨੇ। ਉਹ ਸਾਰੇ ਸਰਚ ਕਰਦੇ ਹੀ ਰਹਿੰਦੇ ਆ। ਤੁਸੀਂ ਬਸ ਇਹੀ ਕਰਨਾ ਵਾ, ਤੁਸੀਂ ਇੱਕ ਬਣਾਉਣਾ ਟੋਪ ਦਸ ਇੰਡੀਆ ਦੇ ਕ੍ਰਿਕਟਰ, ਟੋਪ ਦਸ ਕੈਨੇਡਾ ਦੇ ਕ੍ਰਿਕਟਰ, ਟੋਪ ਦਸ ਆਸਟ੍ਰੇਲੀਆ ਦੇ ਕ੍ਰਿਕਟਰ, ਟੋਪ ਦਸ ਨਿਊਜ਼ੀਲੈਂਡ ਦੇ ਕ੍ਰਿਕਟਰ, ਟੋਪ ਦਸ ਵੈਸਟ ਇੰਡੀਜ਼ ਦੇ ਕ੍ਰਿਕਟਰ, ਟੋਪ ਦਸ ਤੁਸੀਂ ਨਿਊਜ਼ੀਲੈਂਡ ਦੇ, ਮਤਲਬ ਇਸ ਤਰ੍ਹਾਂ ਦੇ ਤੁਸੀਂ ਨਾ ਉਹਨਾਂ ਦੇ ਟੋਪ ਦਸ ਦੇ ਤੁਸੀਂ ਬਣਾ ਕੇ ਤੁਸੀਂ ਕੀ ਕਰਨਾ, ਉਹਨਾਂ ਦੀਆਂ ਫੋਟੋ ਡਾਊਨਲੋਡ ਕਰ ਲੈਣੀਆਂ। ਜਿਹੜੇ ਕ੍ਰਿਕਟਰਾਂ ਦਾ ਤੁਸੀਂ ਨਾਮ ਲਓਗੇ, ਉਹਨਾਂ ਦੀਆਂ ਤੁਸੀਂ ਫੋਟੋ ਡਾਊਨਲੋਡ ਕਰ ਲੈਣੀ। ਜਿਵੇਂ ਮੰਨ ਕੇ ਚੱਲੋ ਤੁਸੀਂ ਇੰਡੀਆ ਦੇ ਕ੍ਰਿਕਟਰਾਂ ਬਾਰੇ ਦੱਸਦੇ ਪਏ ਹੋ, ਤੁਸੀਂ ਵਿਰਾਟ ਕੋਹਲੀ ਦੀ ਫੋਟੋ ਡਾਊਨਲੋਡ ਕਰ ਲਈ ਹੈ ਨਾ, ਰੋਹਿਤ ਸ਼ਰਮਾ ਦੀ ਕਰ ਲਈ, ਸ਼ਿਖਰ ਧਵਨ ਦੀ ਕਰ ਲਈ, ਬੁਮਰਾਹ ਦੀ ਕਰ ਲਈ। ਤੁਸੀਂ ਮਤਲਬ ਵੀ ਉਹਨਾਂ ਦੀਆਂ ਤੁਸੀਂ ਉਹ ਕਰ ਲੈਣੀ ਫੋਟੋ ਡਾਊਨਲੋਡ ਕਰਕੇ ਤੁਸੀਂ ਦੱਸ ਦੇਣਾ ਵੀ ਜਿਹੜੇ ਹਿੰਦੁਸਤਾਨ ਦੇ ਨੇ, ਇੰਡੀਆ ਦੇ ਨੇ, ਜਿਹੜੇ ਟੋਪ ਦਸ ਕ੍ਰਿਕਟਰ ਕਿਹੜੇ ਨੇ। ਨੰਬਰ ਇੱਕ ਤੇ ਵਿਰਾਟ ਕੋਹਲੀ, ਨੰਬਰ ਦੋ ਤੇ ਸ਼ਿਖਰ ਧਵਨ, ਨੰਬਰ ਤਿੰਨ ਤੇ ਉਹਨਾਂ ਦੀ ਤੁਸੀਂ ਵੌਇਸ ਦੇ ਪਿੱਛੇ ਤੁਸੀਂ ਆਪਣੀਆਂ ਫੋਟੋਆਂ ਲਗਾ ਦੇਣੀਆਂ ਤੇ ਉਹਨੂੰ ਤੁਸੀਂ YouTube ਦੇ ਉੱਤੇ ਤੁਸੀਂ ਅਪਲੋਡ ਕਰ ਦੇਣਾ। ਅਪਲੋਡ ਕਰਨ ਤੋਂ ਬਾਅਦ ਉਹ ਚੈਨਲ ਤੁਹਾਡਾ ਮੋਨੀਟਾਈਜੇਸ਼ਨ ਹੋਵੇਗਾ, ਤੁਸੀਂ ਮਹੀਨੇ ਤੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਹ ਹੋ ਗਿਆ ਉਹਦੇ। ਫਿਰ ਤੁਸੀਂ ਕਰ ਸਕਦੇ ਹੋ top top ਦਸ top ਦਸ world world famous cricketer. ਜਦੋਂ ਤੁਸੀਂ ਇਹ ਲਿਖੋਗੇ, ਉਹ ਪੂਰੇ ਵਰਲਡ ਦੇ ਆ ਜਾਏਗਾ, ਤੁਸੀਂ ਵਰਲਡ ਦੇ ਦੱਸ ਸਕਦੇ ਹੋ। ਫਿਰ ਉਸ ਤੋਂ ਬਾਅਦ ਤੁਸੀਂ ਦੱਸ ਸਕਦੇ ਹੋ ਟੋਪ ਦਸ ਬੋਲਰ ਕਿਹੜੇ ਨੇ ਇੰਡੀਆ ਦੇ, ਟੋਪ ਦਸ ਜਿਹੜੇ ਬੈਟਸਮੈਨ ਨੇ ਇੰਡੀਆ ਦੇ ਉਹ ਦੱਸ ਸਕਦੇ ਹੋ, ਟੋਪ ਦਸ ਇੰਗਲੈਂਡ ਦੇ ਦੱਸ ਸਕਦੇ ਹੋ, ਟੋਪ ਦਸ ਤੁਸੀਂ ਨਿਊਜ਼ੀਲੈਂਡ ਦੇ ਦੱਸ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਦੱਸ ਸਕਦੇ ਹੋ। ਫਿਰ ਇਸੇ ਤਰ੍ਹਾਂ ਤੁਸੀਂ ਵਰਲਡ ਦੇ ਵੀ ਦੱਸ ਸਕਦੇ ਹੋ। ਜਦੋਂ ਤੁਸੀਂ ਇਹਨਾਂ ਟੋਪਿਕਾਂ ਤੇ ਤੁਸੀਂ ਕੰਮ ਕਰੋਗੇ ਨਾ, ਇਹ ਟੋਪਿਕ ਸਾਰਿਆਂ ਨਾਲੋਂ ਵੱਧ ਆ ਜਿਹੜਾ ਕ੍ਰਿਕਟ ਦਾ। ਤੁਸੀਂ ਦੇਖਿਆ ਹੋਣਾ ਕ੍ਰਿਕਟ ਦੇ ਪਿੱਛੇ ਲੋਕ ਪਾਗਲ ਹੋਏ ਪਏ ਨੇ, ਪਾਗਲ। ਤੁਸੀਂ ਜੇ ਤੁਸੀਂ ਇਹ ਚੀਜ਼ਾਂ ਦੱਸਣ ਲੱਗ ਗਏ ਨਾ, ਇਹ ਬਹੁਤ ਜ਼ਿਆਦਾ ਦੇਖਦੇ ਨੇ। ਦੇਖੋ, ਇਹ ਜਿਹੜਾ ਟੋਪਿਕ ਆ, ਇਹਨੂੰ ਯੂਥ ਆ, ਜਿਹੜਾ ਅੱਜ ਦਾ ਯੂਥ ਆ, ਉਹ ਵੀ ਬਹੁਤ ਹੀ ਜ਼ਿਆਦਾ ਦੇਖਦਾ ਵਾ। ਉਹ ਦੇਖਦੇ ਨੇ, ਜਿਹੜਾ ਯੂਥ ਆ ਉਹ ਸਰਚ ਕਰਦਾ ਵਾ। ਤੁਸੀਂ ਨਾ ਗੂਗਲ ਤੇ ਜਾ ਕੇ ਆਪ ਖੁਦ ਸਰਚ ਕਰਕੇ ਦੇਖ ਲਿਓ ਟੋਪ ਦਸ ਕ੍ਰਿਕਟਰ ਇੰਡੀਅਨ, ਠੀਕ ਆ। ਤੁਸੀਂ ਸਰਚ ਕਰਕੇ ਦੇਖੋ, ਤੁਹਾਨੂੰ ਪਤਾ ਲੱਗ ਜਾਊ ਕਿੰਨੇ ਪਰਸੈਂਟ ਲੋਕਾਂ ਨੇ ਸਰਚ ਕੀਤਾ ਹੋਇਆ। ਬਹੁਤ ਹੀ ਪੂਰੇ ਵਰਲਡ ਦੇ ਵਿੱਚ ਜਿਹੜੀ ਯੂਥ ਆ ਨਾ, ਉਹ ਪੂਰੇ ਵਰਲਡ ਦੇ ਦੇਖਦੀ ਆ ਵੀ ਟੋਪ ਦਸ ਤੇ ਕਿਹੜੇ ਕਿਹੜੇ ਨੇ, ਕਿਉਂਕਿ ਟੋਪ ਦਸ ਤੇ ਜਿਹੜੇ ਚੱਲਦੇ ਨੇ ਉਹ ਘਟਦੇ ਵੱਧਦੇ ਰਹਿੰਦੇ ਨੇ। ਬਟ ਤੁਸੀਂ ਇੱਕ ਵਾਰੀ ਵੀਡੀਓ ਪਾਤੀ, ਲੋਕ ਉਹ ਦੇਖਣਗੇ ਦੇਖਣਗੇ, ਉਹਦੇ ਵਿੱਚ ਮਿਲੀਅਨਾਂ ਦੇ ਵਿੱਚ ਵਿਊ ਆਉਣਗੇ ਤੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਲਓਗੇ। ਮੰਨ ਕੇ ਚੱਲੋ ਤੁਸੀਂ ਇੱਕ ਵੀਡੀਓ ਅਪਲੋਡ ਕਰਤੀ ਤੇ ਉਹਦੇ ਮਿਲੀਅਨ ਦੇ ਵਿੱਚ ਵਿਊ ਆ ਗਏ। ਜੇ ਮਿਲੀਅਨ ਦੇ ਵਿੱਚ ਵਿਊ ਆ ਗਏ ਨਾ, ਤੁਹਾਡੀ ਪੰਜ ਮਿੰਟ ਦੀ ਤੁਹਾਡੀ ਪੰਜ ਮਿੰਟ ਦੀ ਵੀਡੀਓ ਆ ਇੱਕ, ਠੀਕ ਹੈ ਜੀ, ਤੇ ਉਹਦੇ ਤੇ ਜੇ ਇੱਕ ਮਿਲੀਅਨ ਵਿਊ ਆ ਗਏ ਤਾਂ ਤੁਸੀਂ ਮੰਨ ਕੇ ਚੱਲੋ ਘੱਟੋ ਘੱਟ ਤੁਸੀਂ ਪੰਜ ਸੌ ਤੋਂ ਲੈ ਕੇ ਹਜ਼ਾਰ ਡਾਲਰ, ਹਜ਼ਾਰ ਡਾਲਰ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਤੁਸੀਂ ਪੰਜ ਸੌ ਡਾਲਰ ਦਾ ਦੇਖ ਲਓ ਕਿੰਨੇ ਪੈਸੇ ਬਣਦੇ ਇੰਡੀਅਨ ਕਰੰਸੀ ਦੇ ਹਿਸਾਬ ਨਾਲ, ਹਜ਼ਾਰ ਡਾਲਰ ਨੂੰ ਦੇਖ ਲਓ ਕਿੰਨੇ ਪੈਸੇ ਬਣਦੇ ਆ। ਤੁਸੀਂ ਯਾਨੀ ਕਿ ਦੋ ਤਿੰਨ ਲੱਖ ਰੁਪਈਆ ਨਾ ਤੁਸੀਂ ਇੱਕ ਵੀਡੀਓ ਤੋਂ ਤੁਸੀਂ ਕਮਾ ਸਕਦੇ ਹੋ। ਬਹੁਤ ਹੀ ਸੌਖਾ ਕੰਮ ਆ, ਕਰਨਾ ਕੁਛ ਵੀ ਨਹੀਂ, ਕੰਟੈਂਟ ਤੁਹਾਡਾ ਨਹੀਂ ਹੈਗਾ, ਤੁਹਾਡੀ ਕੀ ਹੈ ਸਿਰਫ ਵੋਇਸ ਆ, ਫੇਸ ਤੁਸੀਂ ਨਹੀਂ ਦਿਖਾਣਾ ਹੈਗਾ, ਕੰਟੈਂਟ ਤੁਹਾਡਾ ਨਹੀਂ ਹੈਗਾ, ਤੁਹਾਡੀ ਕੀ ਆ ਸਿਰਫ ਵੋਇਸ, ਆਵਾਜ਼ ਹੀ ਦੇਣੀ ਆ ਆਪਾਂ ਆਪਣੀ, ਵਧੀਆ ਤਰੀਕੇ ਨਾਲ ਵੋਇਸ ਦੇਣੀ ਆ। ਸਰਚ ਕਿੱਥੋਂ ਕਰਨਾ ਵਾ? ਗੂਗਲ ਬਾਬਾ ਤੋਂ। ਗੂਗਲ ਬਾਬਾ ਤੇ ਜਾਓ, ਉੱਤੇ ਟੱਲੀ ਮਾਰੋ ਜਾ ਕੇ, ਉੱਤੇ ਲਿਖੋ ਟੋਪ ਦਸ ਕਰੈਕਟਰ ਇੰਡੀਅਨ, ਆਪੇ ਉਹਨੇ ਲਿਸਟ ਕੱਢ ਦੇਣੀ ਆ। ਉਹਨਾਂ ਲਿਸਟ ਨੂੰ ਤੁਸੀਂ ਜੇ ਲਿਖ ਵੀ ਨਹੀਂ ਸਕਦੇ ਤਾਂ ਉਹਨੂੰ ਤੁਸੀਂ ਸਕਰੀਨਸ਼ਾਟ ਕਲਿੱਕ ਕਰ ਲਓ। ਜਦੋਂ ਸਕਰੀਨਸ਼ਾਟ ਕਲਿੱਕ ਕਰੋਗੇ ਪਿੱਛੇ ਤੁਸੀਂ ਆਪਣੀ ਵੋਇਸ ਦੇ ਦੇਣੀ ਆ, ਬਸ ਉਹਨਾਂ ਦੀ ਫੋਟੋ ਤੁਸੀਂ ਡਾਊਨਲੋਡ ਕਰ ਲਓ। ਡਾਊਨਲੋਡ ਕਰਕੇ ਥੋੜ੍ਹੀ ਜਿਹੀ ਪਿੱਛੇ ਐਨੀਮੇਸ਼ਨ ਦੀ ਵੀਡੀਓ ਲਾ ਦਿਓ। ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਦੱਸਿਆ ਹੋਇਆ ਵਾ ਵੀ ਯੂਨੀਵਰਸਲ ਵੀਡੀਓ ਹੁੰਦੀਆਂ ਨੇ, ਉਹ ਯੂਨੀਵਰਸਲ ਵੀਡੀਓ ਡਾਊਨਲੋਡ ਕਰੋ ਤੇ ਉਹਦੀ ਪੀ ਐਨ ਜੀ ਫੋਟੋ, ਜਿਹੜਾ ਵੀ ਕ੍ਰਿਕਟਰ ਆ ਉਹਦੀ ਫੋਟੋ ਲਾ ਦਿਓ ਪੀ ਐਨ ਜੀ, ਪਿੱਛੇ you you universal video ਚੱਲਦੀ ਰਹੇਗੀ, ਉੱਪਰ ਉਹਦੀ ਆਪਣੀ ਜਿਹੜਾ ਕਰੈਕਟਰ ਹੋਊਗਾ ਉਹਦੀ ਫੋਟੋ ਆ ਜਾਊਗੀ, ਪਿੱਛੇ ਤੁਹਾਡੀ ਵੋਇਸ ਆ ਜਾਏਗੀ। ਉਹ ਵੀਡੀਓ ਬਹੁਤ ਜ਼ਿਆਦਾ ਲੋਕ ਦੇਖਦੇ ਨੇ। ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਇਸ ਤੋਂ ਬਾਅਦ ਜੇ ਇਹ ਚੈਨਲ ਤੁਸੀਂ ਬਣਾ ਸਕਦੇ ਹੋ ਬਹੁਤ ਵਧੀਆ, ਇਹਦੇ ਵਿੱਚ ਬਹੁਤ ਜ਼ਿਆਦਾ ਪੈਸਾ ਵਾ ਇਹਦੇ ਵਿੱਚ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਹੋਰ ਚੈਨਲ ਦੇ ਬਾਰੇ ਦੱਸਦਾ ਵਾਂ, ਅਗਰ ਤੁਸੀਂ ਉਹ ਚੈਨਲ ਤੇ ਵੀ ਤੁਸੀਂ ਕੰਮ ਕਰ ਲਓਗੇ ਨਾ ਤਾਂ ਉਹਦੇ ਵਿੱਚ ਵੀ ਬਹੁਤ ਹੀ ਵਧੀਆ ਵਾ ਪੈਸਾ ਤੁਸੀਂ ਕਮਾ ਸਕਦੇ ਹੋ। ਉਹ ਕਿਹੜਾ ਚੈਨਲ ਆ? ਉਹ ਚੈਨਲ ਹੈਗਾ ਵਾ ਘੁੰਮਣ ਫਿਰਨ ਦਾ, ਟਰੈਵਲਿੰਗ ਦਾ। ਤੁਸੀਂ ਬਣਾ ਸਕਦੇ ਹੋ ਆਪਣਾ YouTube channel ਬਣਾ ਲਓ ਕੋਈ ਵੀ, ਤੁਸੀਂ ਟਰੈਵਲਿੰਗ ਦਾ ਦੱਸਣਾ, ਤੁਸੀਂ ਉਹਦੇ ਵਿੱਚ ਕੀ ਦੱਸਣਾ ਵਾ? ਟੋਪ ਦਸ, ਟੋਪ ਦਸ ਕਿਹੜੀਆਂ ਘੁੰਮਣ ਵਾਲੀਆਂ ਜਗ੍ਹਾ, ਟੋਪ ਦਸ ਘੁੰਮਣ ਵਾਲੀ ਜਗ੍ਹਾ ਕਿਹੜੀ ਆ, ਠੀਕ ਆ, ਪੂਰੀ ਇੰਡੀਆ ਦੇ ਵਿੱਚ, ਪੂਰੀ ਇੰਡੀਆ ਦੇ ਵਿੱਚ ਤੁਸੀਂ ਇਹ ਸਰਚ ਕਰ ਲਓ। ਉਸ ਤੋਂ ਬਾਅਦ ਤੁਸੀਂ ਟੋਪ ਦਸ ਪੰਜਾਬ ਦੇ ਵਿੱਚ ਕਿਹੜੀਆਂ ਘੁੰਮਣ ਵਾਲੀਆਂ ਜਗ੍ਹਾਵਾਂ ਨੇ। ਉਸ ਤੋਂ ਬਾਅਦ ਤੁਸੀਂ ਆ ਜਾਓ ਟੋਪ ਦਸ, ਤੁਸੀਂ ਇਹ ਦੇਖ ਲਓ ਵੀ ਪਟਿਆਲੇ ਦੇ ਵਿੱਚ ਟੋਪ ਦਸ ਕਿਹੜੀਆਂ ਜਗ੍ਹਾ ਘੁੰਮਣ ਵਾਲੀਆਂ ਨੇ, ਜਲੰਧਰ ਦੇ ਵਿੱਚ ਦੇਖ ਲਓ, ਇਹ ਹਿਮਾ ਉਹਦੇ ਵਿੱਚ ਅੰਮ੍ਰਿਤਸਰ ਸਾਹਿਬ ਦੇ ਵਿੱਚ ਦੇਖ ਲਓ। ਤੁਸੀਂ ਸਰਚ ਕਰੋਗੇ ਨਾ ਗੂਗਲ 'ਤੇ ਸਾਰਾ ਡਾਟਾ ਆ ਜਾਊਗਾ। ਤੁਸੀਂ ਇਸ 'ਤੇ ਵੀ ਬਣਾ ਸਕਦੇ ਹੋ, ਕਿਉਂਕਿ ਜਿਹੜੇ ਲੋਕ ਨੇ ਨਾ, ਲੋਕ ਘੁੰਮਣ ਫਿਰਨ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ। ਉਹ ਕੀ ਕਰਦੇ ਨੇ, ਸਰਚ ਕਰਦੇ ਨੇ, ਪਹਿਲਾਂ ਦੇਖਦੇ YouTube 'ਤੇ ਦੇਖੀ ਵੀ ਟੋਪ ਦਸ ਦੇ ਉੱਤੇ ਕਿਹੜੀਆਂ ਕਿਹੜੀਆਂ ਜਗ੍ਹਾ ਨੇ। ਤੁਸੀਂ ਸ਼ੁਰੂ ਕਿੱਥੋਂ ਕਰਨਾ? ਦਸ ਤੋਂ, ਨੰਬਰ ਦਸ 'ਤੇ ਆਹ, ਨੌ 'ਤੇ ਆਹ, ਅੱਠ 'ਤੇ, ਸੱਤ 'ਤੇ, ਛੇ 'ਤੇ, ਪੰਜ 'ਤੇ, ਚਾਰ 'ਤੇ, ਤਿੰਨ 'ਤੇ, ਦੋ 'ਤੇ, ਇੱਕ 'ਤੇ। ਜੇ ਤੁਸੀਂ ਇੱਕ ਤੋਂ ਪਹਿਲਾਂ ਸ਼ੁਰੂ ਕਰ ਦੋਗੇ ਨਾ ਵੀ ਇੱਕ ਨੰਬਰ 'ਤੇ ਆਹ ਜਗ੍ਹਾ ਘੁੰਮਣ ਵਾਲੀ ਆ ਜਾਂ ਨੰਬਰ ਇੱਕ 'ਤੇ ਆਹ ਕਰੈਕਟਰ ਆ, ਉਸ ਤੋਂ ਬਾਅਦ ਲੋਕ ਦੇਖਣਗੇ ਨਹੀਂ। ਪਤਾ ਕਿਉਂ? ਕਿਉਂਕਿ ਉਹਨਾਂ ਦੇ ਵਿੱਚ ਉਤਸ਼ਾਹਤ ਜਿਹੀ ਰਹਿੰਦੀ ਹੈ ਵੀ ਸਾਨੂੰ ਇਹ ਨੰਬਰ ਇੱਕ ਦਾ ਪਤਾ ਹੋਣਾ ਚਾਹੀਦਾ। ਸੋ ਇੱਕ ਨੰਬਰ ਦਾ ਪਹਿਲੀ ਵਾਰ ਸਟਾਰਟਿੰਗ ਦੇ ਵਿੱਚ ਨਹੀਂ ਦੱਸਣਾ। ਤੁਸੀਂ ਦਸ ਤੋਂ ਪੁੱਠੀ ਗਿਣਤੀ ਚੱਲੀਦਾ ਹੁੰਦਾ ਹਮੇਸ਼ਾ। ਤੁਸੀਂ ਕਿਸੇ ਤੇ ਵੀ ਵੀਡੀਓ ਦੇਖ ਲਓ, ਪੁੱਠੀ ਗਿਣਤੀ ਚੱਲਦੀ ਹੁੰਦੀ, ਦਸ, ਨੌ, ਅੱਠ, ਸੱਤ, ਛੇ, ਪੰਜ, ਚਾਰ, ਤਿੰਨ, ਦੋ, ਇੱਕ। ਬਸ ਆਹ ਟੋਪਿਕ 'ਤੇ ਤੁਸੀਂ ਕੰਮ ਕਰਨਾ ਵਾ। ਨੰਬਰ ਦਸ 'ਤੇ ਇਹ, ਨੰਬਰ ਨੌ 'ਤੇ ਇਹ, ਨੰਬਰ ਅੱਠ 'ਤੇ ਇਹ। ਤਾਂ ਤੁਸੀਂ ਕੀ ਕਰਨਾ, ਉਹ ਪਲੇਟ ਜਿੱਥੇ ਘੁੰਮਣ ਦੀ ਬਾਰੇ ਜਗ੍ਹਾ ਦੱਸੋਗੇ, ਤੁਸੀਂ ਵੀਡੀਓ ਕਿਵੇਂ ਬਣਾਉਣੀ ਹੈ ਇਹਦੀ ਵਾਇਸ ਤੁਸੀਂ ਆਪ ਦੇ ਦੇਣੀ ਆ ਗੂਗਲ ਤੋਂ ਸਰਚ ਕਰਕੇ ਕਿਹੜੀ ਹੈ ਟੋਪ ਦਸ ਇੰਡੀਆ ਦੇ ਵਿੱਚ ਘੁੰਮਣ ਵਾਲੀ ਜਗ੍ਹਾ ਨੇ, ਉਹਦੀ ਕਰਕੇ ਉਹਦੀਆਂ ਤੁਸੀਂ ਫੋਟੋ ਖਿੱਚ ਲੈਣੀ ਆ। ਤੁਸੀਂ ਫੋਟੋ ਖਿੱਚ ਲੈਣੀ ਆ ਜਾਂ ਫਿਰ ਤੁਹਾਨੂੰ ਵੀਡੀਓ ਵੀ ਮਿਲ ਜਾਣਗੀਆਂ ਫ੍ਰੀ ਆਫ ਸਟਾਕ ਉਹਦੇ 'ਤੇ। ਤੁਸੀਂ ਗੂਗਲ 'ਤੇ ਜਾ ਕੇ ਲਿਖੋ ਮਿਕਸ ਕਿਟ ਡੋਟ ਕਾਮ, ਉੱਤੇ ਤੁਹਾਨੂੰ ਵੀਡੀਓ ਮਿਲ ਜਾਣਗੀ, ਜਾਂ ਲਿਖੋ ਫਿਕਸਲ ਡੋਟ ਕਾਮ, ਉੱਤੇ ਤੁਹਾਨੂੰ ਵੀਡੀਓ ਮਿਲ ਜਾਣਗੀ ਫ੍ਰੀ ਆਫ ਕੋਸਟ।
ਉਹ 'ਤੇ ਕਾਪੀਰਾਈਟ ਸਟ੍ਰਾਈਕ ਵੀ ਨਹੀਂ ਹੁੰਦਾ ਹੈਗਾ। ਤੁਸੀਂ ਉਹਨਾਂ ਦੀ ਵੀਡੀਓ ਡਾਊਨਲੋਡ ਕਰਕੇ ਪਿੱਛੇ ਆਪਣੀ ਵਾਇਸ ਦੇ ਦਿਓ ਤੇ ਉੱਥੇ ਹਿਮਾਚਲ ਦੀ ਫੋਟੋ ਲਾ ਦਿਓ, ਪੰਜਾਬ ਦੀ ਲਗਾ ਦਿਓ, ਗੁਜਰਾਤ ਦੀ ਲਗਾ ਦਿਓ, ਮਹਾਰਾਸ਼ਟਰ ਦੀ ਲਗਾ ਦਿਓ, ਤੁਸੀਂ ਉਹ ਬਣਾ ਸਕਦੇ ਹੋ। ਤੁਸੀਂ ਇੱਦਾਂ ਦੱਸੋਗੇ ਨਾ ਜਦੋਂ, ਉਹ ਤੁਹਾਡੀ ਵੀਡੀਓ ਬਹੁਤ ਜਲਦੀ ਵਾਇਰਲ ਹੋਣਗੇ। ਲੋਕ ਕਿਉਂਕਿ ਘੁੰਮਣ ਫਿਰਨ ਦੇ ਬਹੁਤ ਜ਼ਿਆਦਾ ਸ਼ੌਕੀਨ ਆ, ਉਹ ਵੀਡੀਓ ਦੇਖ ਕੇ ਘੁੰਮਣ ਜਾਂਦੇ ਨੇ, ਉਹ ਆਪਣੇ ਸਟੇਟ ਦੇ ਵਿੱਚ ਵੀ, ਹੋਰ ਇੰਡੀਆ ਦੇ ਵਿੱਚ ਵੀ ਅਤੇ ਆਪਣੇ ਸ਼ਹਿਰ ਦੇ ਵਿੱਚ ਵੀ ਦੇਖਦੇ ਨੇ ਸਰਚ। ਸੋ ਇਸ ਤਰ੍ਹਾਂ ਤੁਸੀਂ ਇਹ ਚੀਜ਼ ਬਣਾ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਹੋਰ ਟੋਪਿਕ ਦੱਸਦਾ ਵਾਂ, ਤੁਸੀਂ ਉਹ ਟੋਪਿਕ ਵੀ ਤੁਸੀਂ ਇਹਦੇ ਨਾਲ ਕਵਰ ਕਰ ਸਕਦੇ ਹੋ। ਦੇਖੋ, ਇਹ ਤਾਂ ਹੋ ਗਿਆ ਘੁੰਮਣ ਫਿਰਨ ਵਾਲਾ ਹੋ ਗਿਆ। ਇੱਕ ਮੈਂ ਤੁਹਾਨੂੰ ਦੱਸਿਆ ਵਾ ਕ੍ਰਿਕਟਰ ਦੇ ਬਾਰੇ, ਹੈ ਨਾ। ਦੇਖੋ, ਇਹ ਜਿਹੜੇ ਟੋਪਿਕ ਨੇ ਦੋ, ਜਿਹੜੇ ਦੋ ਟੋਪਿਕ ਨੇ ਨਾ, ਇਹ ਬਹੁਤ ਹੀ ਜ਼ਿਆਦਾ ਵਧੀਆ ਨੇ, ਫੇਮਸ ਟੋਪਿਕ ਨੇ ਇਹ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਤੁਸੀਂ ਤੀਜਾ ਟੋਪਿਕ ਜਿਹੜਾ ਉਹ ਸਭ ਨਾਲੋਂ ਫੇਮਸ ਆ, ਤੁਸੀਂ ਕੀ ਕਰਨਾ, Bollywood, Bollywood, Hollywood, Hollywood, Bollywood, Bollywood, Tollywood, Tollywood. ਦੇਖੋ, ਬਾਲੀਵੁੱਡ ਹੋ ਗਿਆ ਆਪਣੀ ਬਾਲੀਵੁੱਡ ਦੀਆਂ ਫਿਲਮਾਂ ਜਿਹੜੀਆਂ ਬਣਦੀਆਂ ਨੇ, ਹੋਲੀਵੁੱਡ ਹੋ ਗਿਆ ਆਪਣੀ ਜਿਹੜੀਆਂ ਗੋਰਿਆਂ ਦੀਆਂ ਫਿਲਮਾਂ ਬਣਦੀਆਂ ਅੰਗਰੇਜ਼ਾਂ ਦੀਆਂ, ਪੋਲੀਵੁੱਡ ਹੋ ਗਿਆ ਆਪਣਾ ਪੰਜਾਬ ਦਾ ਹੋ ਗਿਆ, ਟੋਲੀਵੁੱਡ ਹੋ ਗਿਆ ਸਾਊਥ ਦਾ, ਠੀਕ ਆ। ਤੁਸੀਂ ਕੀ ਕਹਿਣਾ ਵਾ, ਤੁਸੀਂ ਕਹਿਣਾ top ten, top ten hero, hero Bollywood, Bollywood ਤੁਸੀਂ ਇੱਥੇ ਬਣਾ ਲਓ top ten Hollywood, sorry top ten Bollywood actor ਕਿਹੜੇ ਨੇ, ਤੁਸੀਂ ਉਹ ਬਣਾ ਲੈਣੇ, ਦਸ 'ਤੇ ਆ, ਨੌ 'ਤੇ ਆ, ਅੱਠ 'ਤੇ ਆ। ਫਿਰ ਟੋਪ ਟੈਨ ਹੀਰੋਇਨਾਂ ਬਾਲੀਵੁੱਡ ਦੀਆਂ ਕਿਹੜੀਆਂ ਨੇ, ਉੱਤੇ ਵੀਡੀਓ ਬਣਾ ਸਕਦੇ ਹੋ। ਫਿਰ ਟੋਪ ਟੈਨ ਹਾਲੀਵੁੱਡ ਐਕਟਰ ਕਿਹੜੇ ਨੇ, ਉਹਨਾਂ 'ਤੇ ਬਣਾ ਦੇਣਾ। ਟੋਪ ਟੈਨ ਹਾਲੀਵੁੱਡ ਹੀਰੋਇਨ ਕਿਹੜੀਆਂ ਨੇ, ਉਹਨਾਂ 'ਤੇ ਬਣਾਉਣਾ। ਟੋਪ ਟੈਨ ਪੰਜਾਬੀ ਹੀਰੋ ਕਿਹੜੇ ਨੇ, ਉਹ ਬਣਾ ਸਕਦੇ ਹੋ। ਟੋਪ ਟੈਨ ਪੰਜਾਬੀ ਸਿੰਗਰ ਕਿਹੜੇ ਨੇ, ਉਹ ਬਣਾ ਸਕਦੇ ਹੋ। ਟੋਪ ਟੈਨ ਹੀਰੋਇਨਾਂ ਪੰਜਾਬੀ ਦੀਆਂ ਕਿਹੜੀਆਂ ਨੇ, ਉਹ ਬਣਾ ਸਕਦੇ ਹੋ ਤੁਸੀਂ। ਟੋਪ ਟੈਨ ਤੁਸੀਂ ਡਾਇਰੈਕਟਰ ਕਿਹੜੇ ਨੇ, ਉਹਨਾਂ 'ਤੇ ਬਣਾ ਸਕਦੇ ਹੋ। ਟੋਪ ਟੈਨ ਤੁਸੀਂ ਟੋਲੀਵੁੱਡ 'ਤੇ ਬਣਾ ਦਿਓ, ਸਾਊਥ ਨੂੰ ਲੋਕੀ ਬਹੁਤ ਜ਼ਿਆਦਾ ਲਾਈਕ ਵੀ ਕਰਦੇ ਨੇ ਤੇ ਸਰਚ ਵੀ ਕਰਦੇ ਨੇ। ਟੋਪ ਟੈਨ ਹੀਰੋਇਨਾਂ ਕਿਹੜੀਆਂ ਨੇ, ਇਹਦੇ ਉਹ ਕਰ ਸਕਦੇ ਹੋ ਤੁਸੀਂ। ਇੱਦਾਂ ਦੀਆਂ ਤੁਸੀਂ ਚੀਜ਼ਾਂ ਬਣਾਓਗੇ ਨਾ, ਤੁਹਾਡੀ ਇਹ ਚੀਜ਼ਾਂ ਵਾਇਰਲ ਹੋਣਗੀਆਂ ਤੇ ਇਹ ਕੰਟੈਂਟ ਆ ਨਾ ਜਿਹੜਾ, ਇਹ ਜਿਹੜਾ ਟੋਪਿਕ ਆ ਨਾ, ਇਹ ਖਤਮ ਹੋਣ ਵਾਲਾ ਹੀ ਨਹੀਂ ਹੈਗਾ। ਬਹੁਤ ਸਾਰਾ ਟੋਪਿਕ ਆ ਇਹਦੇ ਉੱਤੇ, ਬਹੁਤ ਹੀ ਸਾਰਾ, ਤੁਸੀਂ ਜੋ ਮਰਜ਼ੀ ਕਰ ਲਓ। ਡਾਇਰੈਕਟਰ, ਟੋਪ ਟੈਨ ਡਾਇਰੈਕਟਰ ਕਰ ਸਕਦੇ ਹੋ, ਟੋਪ ਟੈਨ ਪ੍ਰੋਡਿਊਸਰ ਕਰ ਸਕਦੇ ਹੋ, ਹੀਰੋ ਕਰ ਸਕਦੇ ਹੋ, ਹੀਰੋਇਨਾਂ ਕਰ ਸਕਦੇ ਹੋ, ਕੋਰੀਓਗ੍ਰਾਫਰ ਕਰ ਸਕਦੇ ਹੋ। ਅਗਰ ਤੁਸੀਂ ਇਸ ਟੋਪਿਕ 'ਤੇ ਵੀ ਤੁਸੀਂ ਕੰਮ ਕਰਨਾ ਚਾਹੋ ਨਾ, ਤੁਸੀਂ ਇਸ ਟੋਪਿਕ 'ਤੇ ਵੀ ਤੁਸੀਂ ਵਧੀਆ ਕੰਮ ਕਰਕੇ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਜਿਹੜਾ ਚੌਥਾ ਵਾ ਉਹ ਕਿਹੜਾ, ਉਹ ਅੱਜ ਦੀ ਡੇਟ ਦੇ ਵਿੱਚ ਸਾਰਿਆਂ ਨਾਲੋਂ ਉਹਦਾ ਬਹੁਤ ਹੀ ਜ਼ਿਆਦਾ ਕਰੇਜ਼ ਆ। ਉਹਦਾ ਛੋਟੇ ਬੱਚੇ ਤੋਂ ਲੈ ਕੇ ਦਸ ਸਾਲ ਦੇ ਬੱਚੇ ਤੋਂ ਲੈ ਕੇ ਉੱਪਰਲੇ ਪੰਜਾਹ ਪਚਵੰਜਾ, ਪੰਜਾਹ ਪਚਵੰਜਾ ਦੇ ਸਾਲਾਂ ਦੇ ਲੋਕ ਬਹੁਤ ਜ਼ਿਆਦਾ ਦੇਖਦੇ ਨੇ। ਕਿਹੜੀਆਂ ਨੇ ਉਹ ਦੇਖੋ, top top ten Hollywood, Hollywood movies, top ten Hollywood ਦੀ ਮੂਵੀ ਕਿਹੜੀਆਂ ਨੇ ਤੁਸੀਂ ਦੱਸ ਦਿਓ, ਨੌ ਅੱਠ ਸੱਤ। ਤੁਹਾਨੂੰ ਮੇਰੀ ਗੱਲ 'ਤੇ ਯਕੀਨ ਨਹੀਂ ਨਾ ਹੁੰਦਾ ਹੈਗਾ ਤਾਂ ਤੁਸੀਂ ਪਲੀਜ਼ ਇੱਕ ਵਾਰੀ ਨਾ YouTube 'ਤੇ ਜਾਓ, ਉੱਥੋਂ ਹੀ ਜਾ ਕੇ ਤੁਸੀਂ ਖੁਦ ਸਰਚ ਕਰੋ ਟੋਪ ਟੈਨ ਹਾਲੀਵੁੱਡ ਮੂਵੀਜ਼, ਤੁਹਾਨੂੰ ਪਤਾ ਲੱਗ ਜਾਏਗਾ ਲੋਕਾਂ ਨੇ ਵੀਡੀਓ ਬਣਾਈਆਂ ਹੋਈਆਂ ਨੇ ਤੇ ਉਹ 'ਤੇ ਵਿਊ ਨੇ, ਮਿਲੀਅਨ ਦੇ ਵਿੱਚ ਵਿਊ ਨੇ, ਮਿਲੀਅਨ ਦੇ ਵਿੱਚ। ਉਹ ਵੀ ਪਤਾ ਕਿੰਨੇ ਦਿਨ ਦੇ ਵਿੱਚ? ਸਿਰਫ ਦਸ ਦਿਨ ਦੇ ਵਿੱਚ, ਪੰਦਰਾਂ ਦਿਨ ਦੇ ਵਿੱਚ, ਇੱਕ ਮਹੀਨੇ ਦੇ ਵਿੱਚ, ਬਸ ਇੱਕ ਮਹੀਨੇ ਦੇ ਵਿੱਚ ਮਿਲੀਅਨ ਦੇ ਵਿੱਚ ਵਿਊ ਆਏ ਹੋਏ ਨੇ। ਤੇ ਦੇਖ ਲਓ ਉਹਨਾਂ ਨੇ ਕਮਾਈ ਕਿੰਨੀ ਕੀਤੀ ਹੋਣੀ। ਜੇ ਉਹਨਾਂ ਦੀ ਦਸ ਮਿੰਟ ਦੀ ਵੀਡੀਓ ਆ ਨਾ, ਤਾਂ ਉਹਨਾਂ ਨੇ ਘੱਟੋ ਘੱਟ ਤਿੰਨ ਤੋਂ ਲੈ ਕੇ ਚਾਰ ਲੱਖ ਰੁਪਈਆ ਸਿਰਫ ਇੱਕ ਵੀਡੀਓ ਤੋਂ ਕਮਾਇਆ ਹੋਣਾ। ਇੱਕ ਵੀਡੀਓ ਤੋਂ ਤਿੰਨ ਤੋਂ ਚਾਰ ਲੱਖ ਰੁਪਈਆ। ਤੁਸੀਂ ਟੋਪ ਦਸ ਹਾਲੀਵੁੱਡ ਮੂਵੀ ਦੱਸ ਸਕਦੇ ਹੋ। ਤੁਸੀਂ ਕੀ, ਤੁਸੀਂ ਪੰਜਾਬੀ 'ਚ ਵੀ ਬਣਾ ਸਕਦੇ ਹੋ, ਹਿੰਦੀ 'ਚ ਤਾਂ ਬਹੁਤ ਸਾਰੇ ਚੈਨਲ ਹੈਗੇ ਹੀ ਹੈਗੇ ਆ, ਤੁਸੀਂ ਪੰਜਾਬੀ 'ਚ ਵੀ ਬਣਾ ਸਕਦੇ ਹੋ, ਹਿੰਦੀ 'ਚ ਬਣਾ ਸਕਦੇ ਹੋ, ਉਸ ਤੋਂ ਵੀ ਵਧੀਆ ਵਾ। ਜੇ ਹਿੰਦੀ 'ਚ ਨਹੀਂ ਬਣਾ ਸਕਦੇ ਤੁਸੀਂ ਤਾਂ ਪੰਜਾਬੀ 'ਚ ਬਣਾ ਲਓ। ਉਸ ਤੋਂ ਬਾਅਦ ਦੇਖੋ ਟੋਪ ਦਸ ਹਾਲੀਵੁੱਡ ਮੂਵੀ ਹੋ ਗਈ ਆ, ਟੋਪ ਦਸ ਵੈਬ ਸੀਰੀਜ਼। ਵੈਬ ਸੀਰੀਜ਼ ਦਾ ਅੱਜ ਸਭ ਤੋਂ ਵੱਧ ਕਰੇਜ਼ ਆ, ਕਿਉਂਕਿ ਜਿਹੜੇ ਲੋਕ ਮੂਵੀ ਦੇਖਦੇ ਨੇ ਨਾ, ਹੁਣ ਜੇ ਮੈਂ ਆਪਣੀ ਗੱਲ ਕਰਾਂ, ਮੈਂ ਵੀ ਮੂਵੀ ਦੇਖਣ ਦਾ ਬਹੁਤ ਜ਼ਿਆਦਾ ਸ਼ੌਕੀਨ ਆ। ਵੈਬ ਸੀਰੀਜ਼ ਦੇਖਦਾ ਮੈਂ ਨੈਟਫਲਿਕਸ ਦੀਆਂ, ਮੈਂ ਉਹਦਾ ਰਿਚਾਰਜ ਜਾ ਕਰਾਇਆ ਹੋਇਆ ਨੈਟਫਲਿਕਸ ਦਾ, ਉੱਤੇ ਮੈਂ ਵੈਬ ਸੀਰੀਜ਼ ਦੇਖਦਾ। ਪਹਿਲਾਂ ਮੈਂ YouTube 'ਤੇ ਜਾ ਕੇ ਨਾ ਸਰਚ ਕਰਦਾ ਵਾਂ ਟੋਪ ਦਸ ਵੈਬ ਸੀਰੀਜ਼ ਜਾਂ ਟੋਪ ਪੰਜ ਵੈਬ ਸੀਰੀਜ਼, ਮੈਂ ਸਰਚ ਕਰਦਾ, ਜਿਹੜੀ ਪੰਜ 'ਤੇ ਆ ਜਾਂਦੀਆਂ ਨੇ ਨਾ, ਮੈਂ ਉਹਨਾਂ ਦੇ ਵਿੱਚੋਂ ਕੋਈ ਵੀ ਇੱਕ ਦੇਖ ਲੈਂਦਾ ਵਾਂ, ਕਿਉਂਕਿ ਉਹਦੇ ਵਿੱਚ ਦੱਸਦੇ ਨੇ ਜੀ ਇਹ ਫਿਲਮ ਆ, ਇਹ ਡਾਇਰੈਕਟ ਕੀਤੀ ਆ ਇਹਨੇ, ਇਹਦੇ ਵਿੱਚ ਆਹ ਹੀਰੋ ਆ ਤੇ ਆਹ ਫਿਲਮ ਦੀ ਸਟੋਰੀ ਇਹ ਜਿਹੀ ਆ, ਥੋੜ੍ਹੀ ਜਿਹੀ ਉਹ ਦੱਸਣੀ ਆ ਤੁਸੀਂ ਬਸ। ਤੇ ਉਹਦੇ ਵਿੱਚ ਮੈਂ ਉਹ ਦੇਖ ਕੇ, ਉਹਨੂੰ ਦੇਖ ਕੇ ਆਹ ਫਿਲਮ ਦੇਖਦਾ ਤੇ ਉਹਦੇ ਵਿੱਚ ਮਿਲੀਅਨ ਦੇ ਵਿੱਚ ਵੀ ਜਾਂਦੇ ਨੇ। ਫਿਰ ਤੁਸੀਂ ਟੋਪ ਦਸ ਪੰਜਾਬੀ ਫਿਲਮਾਂ ਦਾ ਦੱਸ ਦਿਓ, ਟੋਪ ਦਸ ਸਾਊਥ ਦੀਆਂ ਫਿਲਮਾਂ ਦਾ ਦੱਸ ਦਿਓ, ਤੁਸੀਂ ਸਾਊਥ ਦੀ ਮੂਵੀਆਂ ਦਾ, ਟੋਪ ਦਸ ਤੁਸੀਂ ਆਪਣੀ ਤੇਲਗੂ ਫਿਲਮਾਂ ਦਾ ਦੱਸ ਦਿਓ। ਯਾਨੀ ਕਿ ਟੋਪ ਦਸ ਦੀ ਤੁਸੀਂ ਹਰੇਕ ਚੀਜ਼ਾਂ ਦੱਸੀ ਜਾਣੀਆਂ ਨੇ। ਵੈਬ ਸੀਰੀਜ਼ ਆ, ਟੋਪ ਦਸ ਹੋਰਰ ਮੂਵੀ ਕਿਹੜੀਆਂ ਨੇ, ਟੋਪ ਦਸ ਕਾਮੇਡੀ ਮੂਵੀ ਕਿਹੜੀਆਂ ਨੇ, ਟੋਪ ਦਸ ਕ੍ਰਾਈਮ ਐਕਸ਼ਨ ਮੂਵੀ ਕਿਹੜੀਆਂ ਨੇ, ਟੋਪ ਦਸ ਹੋਰਰ ਮੂਵੀ ਕਿਹੜੀਆਂ ਨੇ। ਇਹੋ ਜਿਹੇ ਟੋਪਿਕ 'ਤੇ ਤੁਸੀਂ ਕੰਮ ਕਰੋਗੇ ਨਾ, ਮੈਂ ਕਹਿੰਦਾ ਇਹ ਟੋਪਿਕ ਖਤਮ ਹੋਣ ਵਾਲਾ ਹੀ ਨਹੀਂ ਹੈਗਾ। ਸੱਚੀ ਕਹਿੰਦਾ ਮੈਂ, ਇਹ ਕੰਮ ਤੁਸੀਂ ਕੋਈ ਵੀ ਕਰ ਸਕਦਾ ਵਾ। ਅਗਰ ਤੁਸੀਂ ਸਟੂਡੈਂਟ ਹੋ ਤਾਂ ਵੀ ਕਰ ਸਕਦੇ ਹੋ, ਜੋਬ ਕਰਦੇ ਹੋ ਤੁਸੀਂ ਤਾਂ ਵੀ ਪਾਰਟ ਟਾਈਮ ਕਰ ਸਕਦੇ ਹੋ, ਅਗਰ ਤੁਸੀਂ ਘਰੇ ਬੈਠੇ ਹੋ, ਹਾਊਸ ਵਾਈਫ ਹੋ ਜਾਂ ਫਿਰ ਤੁਸੀਂ ਵਿਹਲੇ ਹੋ ਬੰਦੇ ਹੈ ਨਾ, ਤਾਂ ਤੁਸੀਂ ਤਾਂ ਵੀ ਇਹ ਕੰਮ ਤੁਸੀਂ ਕਰ ਸਕਦੇ ਹੋ। ਤੁਹਾਡੇ ਲਈ ਤਾਂ ਬਹੁਤ ਵਧੀਆ ਕੰਮ ਆ ਤੇ ਇਹ ਚੈਨਲਾਂ ਦੇ ਉੱਤੋਂ ਇਨਕਮ ਬਹੁਤ ਹੀ ਜ਼ਿਆਦਾ ਹੁੰਦੀ ਆ। ਇਹ ਕਿਉਂਕਿ ਇਨਕਮ ਕਿਉਂ ਹੁੰਦੀ ਹੈ ਚੈਨਲ 'ਤੇ? ਕਿਉਂਕਿ ਇਹ ਚੈਨਲ ਨੇ ਨਾ ਜਿਹੜੇ, ਇੱਕ ਤਾਂ ਹੈਗੇ ਨੇ ਫੇਸਲੈਸ, ਤੁਸੀਂ ਇਹਦੇ ਵਿੱਚ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ, ਸਿਰਫ ਤੁਸੀਂ ਆਪਣੀ ਵੋਇਸ ਹੀ ਦੇਣੀ ਆ। ਤੇ ਉੱਤੋਂ ਇਹ ਚੈਨਲ ਸਾਰਿਆਂ ਨਾਲੋਂ ਵੱਧ ਵਾਇਰਲ ਹੋਣ ਵਾਲੇ ਨੇ ਜੇ ਤੁਸੀਂ ਇਹ ਚੈਨਲ ਬਣਾਉਣ ਲੱਗੇ। ਕਿਉਂਕਿ ਵਾਇਰਲ ਕਿਉਂ ਹੁੰਦੇ ਨੇ? ਕਿਉਂਕਿ ਤੁਸੀਂ ਮੂਵੀਆਂ ਬਾਰੇ ਦੱਸਣਾ, ਕਿਉਂਕਿ ਦੇਖੋ ਕ੍ਰਿਕਟ ਦੀ ਨੌਲੇਜ ਵੀ ਹਰ ਇੱਕ ਕੋਈ ਬੰਦਾ ਲੈਣਾ ਚਾਹੁੰਦਾ ਵਾ, ਫਿਲਮ ਲਾਈਨ ਦੀ ਨੌਲੇਜ ਵੀ ਹਰ ਇੱਕ ਬੰਦਾ ਲੈਣਾ ਚਾਹੁੰਦਾ ਵਾ, ਘੁੰਮਣ ਫਿਰਨ ਦਾ ਸ਼ੌਕੀਨ ਵੀ ਹਰ ਇੱਕ ਕੋਈ ਬੰਦਾ ਹੁੰਦਾ ਵਾ। ਸੋ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ, ਜੇ ਤੁਸੀਂ ਇਸ ਟੋਪਿਕਾਂ 'ਤੇ ਤੁਸੀਂ ਕੰਮ ਕਰੋਗੇ ਨਾ, ਇਹ ਸਾਰਿਆਂ ਨਾਲੋਂ ਵੱਧ ਵਾਇਰਲ ਹੋਣ ਵਾਲੇ ਟੋਪਿਕ ਨੇ। ਅਗਰ ਤੁਸੀਂ ਇੱਥੇ ਇੱਕ ਵਾਰੀ ਕੰਮ ਸ਼ੁਰੂ ਕਰਤਾ, ਤੁਸੀਂ ਮਹੀਨੇ ਦੇ ਵਿੱਚ ਤੁਸੀਂ ਲੱਖਾਂ ਰੁਪਇਆ ਤੁਸੀਂ ਕਮਾਓਗੇ, ਮੈਂ ਤੁਹਾਨੂੰ ਗਰੰਟੀ ਦਿੰਦਾ, ਮੇਰਾ ਵਾਅਦਾ ਹੈ ਤੁਹਾਡੇ ਨਾਲ। ਇੱਕ ਵਾਰੀ ਪਲੀਜ਼ ਤੁਸੀਂ ਕੰਮ ਤਾਂ ਸ਼ੁਰੂ ਕਰੋ ਇਹ ਤੋਂ। ਅਗਰ ਤੁਸੀਂ ਤੁਹਾਡਾ ਇਹ ਚੈਨਲ ਇੱਕ ਮਹੀਨੇ ਦੇ ਵਿੱਚ ਵਾਇਰਲ ਨਾ ਨਾ ਹੋਇਆ ਤਾਂ ਤੁਸੀਂ ਨਾ ਵਟਾ ਦਿਓ ਮੇਰਾ। ਹੋਰ ਦੱਸੋ, ਇੱਕ ਵਾਰੀ ਤੁਸੀਂ ਕੰਮ ਤਾਂ ਕਰੋ ਯਾਰ ਤੁਸੀਂ। ਸੋ ਉਮੀਦ ਕਰਦਾ ਕਿ ਜਿਹੜੇ ਮੈਂ ਤੁਹਾਨੂੰ ਉਹ ਚਾਰ ਟੌਪਿਕ ਦੱਸੇ ਆ ਨਾ, ਤੁਸੀਂ ਚਾਰ ਟੌਪਿਕਾਂ ਦੇ ਉੱਤੇ ਤੁਸੀਂ ਇੱਕ ਟੌਪਿਕ ਤੇ ਵੀ ਤੁਸੀਂ ਕੰਮ ਕਰ ਲਓ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਚੈਨਲ ਵਾਇਰਲ ਹੋਏਗਾ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਪੂਰੀ ਵੀਡੀਓ ਤੁਹਾਨੂੰ ਸਹੀ ਤਰੀਕੇ ਨਾਲ ਸਮਝ ਆ ਗਈ ਹੋਏਗੀ। ਵੀਡੀਓ ਕਿਵੇਂ ਸ਼ੂਟ ਕਰਨਾ, ਕਿਵੇਂ ਐਡਿਟ ਕਰਨਾ ਵਾ, ਉਹ ਵੀ ਮੈਂ ਤੁਹਾਨੂੰ ਦੱਸਤਾ ਵਾ। ਅਗਰ ਤੁਸੀਂ ਮੇਰੀ ਵੀਡੀਓ ਉਹ ਨਹੀਂ ਦੇਖੀ ਕਿ ਕਿਵੇਂ ਤੁਸੀਂ ਵੀਡੀਓ ਨੂੰ ਐਡਿਟ ਕਰਨਾ ਵਾ, ਤਾਂ ਪਲੀਜ਼ ਤੁਸੀਂ ਮੇਰੇ ਚੈਨਲ ਤੇ ਜਾਓ, ਉਹ ਵੀਡੀਓ ਨੂੰ ਜਾ ਕੇ ਤੁਸੀਂ ਜ਼ਰੂਰ ਦੇਖੋ ਜੀ। ਉਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਵੀਡੀਓ ਬਣਾਓ ਆਪਣੀ, ਐਡਿਟ ਕਰੋ ਤੇ ਆਪਣੇ ਚੈਨਲ ਦੇ ਉੱਤੇ ਅਪਲੋਡ ਕਰ ਦਿਓ। ਅਗਰ ਤੁਹਾਨੂੰ ਇਹ ਵੀਡੀਓ ਸਮਝ ਲੱਗ ਗਈ ਆ ਤਾਂ ਬਹੁਤ ਵਧੀਆ, ਅਗਰ ਨਹੀਂ ਸਮਝ ਲੱਗੀ ਹੈਗੀ ਤਾਂ ਇਸ ਵੀਡੀਓ ਦੇ ਨੀਚੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ, ਮੈਂ ਤੁਹਾਡਾ ਰਿਪਲਾਈ ਹੰਡਰਡ ਪਰਸੈਂਟ ਕਰਾਂਗਾ ਜੀ। ਸੋ ਦੋਸਤੋ, ਇਸ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਹਾਂ। ਪੰਦਰਾਂ ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਇੱਕ ਪੰਜ ਤੋਂ ਛੇ ਘੰਟੇ ਦੀ ਪੂਰੇ ਦਿਨ ਦੀ ਵਰਕਸ਼ਾਪ ਸ਼ੁਰੂ ਕਰ ਰਿਹਾ ਹਾਂ, ਜਿਹਦੇ ਵਿੱਚ ਮੈਂ ਤੁਹਾਨੂੰ ਚਾਰ ਚੀਜ਼ਾਂ ਸਿਖਾਵਾਂਗਾ। ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਵੀਡੀਓ ਨੂੰ ਤੁਸੀਂ ਅਪਲੋਡ ਕਿਵੇਂ ਕਰਨਾ ਤੇ ਥੰਬਨੇਲ ਤੁਸੀਂ ਕਿਵੇਂ ਬਣਾਉਣਾ ਵਾ। ਅਗਰ ਤੁਹਾਨੂੰ ਇਹ ਚਾਰ ਚੀਜ਼ਾਂ ਤੁਸੀਂ ਆ ਗਈਆਂ ਨਾ ਤੁਹਾਨੂੰ ਕਰਨੀਆਂ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਤੁਸੀਂ ਦੋ ਤੋਂ ਤਿੰਨ ਲੱਖ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ, ਕਿਉਂਕਿ ਜਿਹੜੀ ਮੇਰੀ ਉਹ ਵਰਕਸ਼ਾਪ ਆ ਉਹਦੇ ਵਿੱਚ ਮੈਂ ਤੁਹਾਨੂੰ ਪ੍ਰੈਕਟੀਕਲ ਪ੍ਰੈਕਟੀਕਲ ਕਰਕੇ ਦਿਖਾਉਣਾ ਵਾ ਖੁਦ। ਚਾਰ ਪੰਜ ਟੌਪਿਕਾਂ ਤੇ ਪਹਿਲਾਂ ਮੈਂ ਵੀਡੀਓ ਸ਼ੂਟ ਕਰਦਾ ਵਾਂ, ਫਿਰ ਤੁਹਾਨੂੰ ਐਡਿਟ ਕਰਕੇ ਦਿਖਾਵਾਂਗਾ, ਫਿਰ ਤੁਹਾਨੂੰ ਅਪਲੋਡ ਵੀ ਕਰਨੀ ਸਿਖਾਵਾਂਗਾ, ਤੁਹਾਨੂੰ ਥੰਬਨੇਲ ਵੀ ਬਣਾਉਣਾ ਸਿਖਾਵਾਂਗਾ। ਅਗਰ ਤੁਸੀਂ YouTube ਤੋਂ, Facebook, Instagram ਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਤਾਂ ਤੁਹਾਨੂੰ ਆਹ ਚੀਜ਼ਾਂ, ਚਾਰ ਚੀਜ਼ਾਂ ਤੁਹਾਨੂੰ ਆਉਣੀਆਂ ਬਹੁਤ ਜ਼ਰੂਰੀ ਨੇ। ਅਗਰ ਤੁਸੀਂ ਮੇਰੀ ਵਰਕਸ਼ਾਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ ਜੀ। ਪੰਦਰਾਂ ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਉਹ ਵਰਕਸ਼ਾਪ ਹੋਵੇਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜੀ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ, ਤੇ ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਵੀ ਹੈ ਜਾਂ ਨਹੀਂ, ਜਾਂ ਇਸ ਵੀਡੀਓ ਤੋਂ ਤੁਹਾਨੂੰ ਕਿੰਨੀ ਕੁ ਮਦਦ ਮਿਲੀ ਆ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।